ਲੰਗਰ ਕਿੰਨੇ ਸਮੇਂ ਤੋਂ ਲੱਗਦਾ ਆ ਰਿਹਾ ਵਾ?
ਇਹ ਸਤਾਰਾਂ ਸਾਲ ਹੋ ਗਏ ਜੀ, ਅੱਜ ਸਤਾਰਾਂ ਸਾਲ ਹੋ ਗਏ ਲੰਗਰ ਲੱਗੇ ਨੂੰ। ਇਹ ਅਸੀਂ ਜਦੋਂ ਸ਼ੁਰੂ ਕੀਤਾ ਸੀ ਨਾ, ਤੇ ਮੈਂ ਅਨੰਦਪੁਰ ਸਾਹਿਬ ਤੇ ਮੱਥਾ ਟੇਕ ਕੇ ਆਉਣ ਡਿਆ ਸੀ, ਤੇ ਮੇਰੇ ਮਨ 'ਚ ਇੱਕੋ ਗੱਲ ਘੜੀ ਘੜੀ ਆਵੇ ਵੀ ਲੋਕਾਂ ਬੜੇ ਲੰਗਰ ਲਾਇਆ, ਸਾਡੇ ਪਿੰਡ ਵਾਲੇ ਕਿਉਂ ਨਹੀਂ? ਮੈਂ ਰਾਤ ਵੀ ਮੇਰੇ ਮਨ 'ਚ ਇਹੋ ਘੁੰਮਦਾ ਰਿਹਾ। ਸਵੇਰੇ ਉੱਠ ਕੇ ਮੈਂ ਗੁਰਦੁਆਰੇ ਗਿਆ, ਮੈਂ ਜਾ ਕੇ ਪ੍ਰਧਾਨ ਹੋਣਾ ਨੂੰ, ਸੈਕਟਰੀ ਹੋਣਾ ਨੂੰ ਕਿਹਾ, ਯਾਰ ਇੱਕ ਕੰਮ ਆ ਮੈਂ ਕਰਨਾ ਚਾਹੁੰਦਾ। ਆਂਹਦੇ ਦੱਸੋ। ਮੈਂ ਮੈਂ ਲੰਗਰ ਲਾਉਣਾ ਚਾਹੁੰਦਾ, ਤੁਸੀਂ ਮੇਰੀ ਸਾਥ ਦੇਣਾ ਵਾ, ਰਸਦ ਨਹੀਂ ਮੁੱਕੇਗੀ। ਉਸ ਦਿਨ ਤੋਂ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋਈ ਆ ਵੀ ਸਤਾਰਾਂ ਸਾਲ ਹੋ ਗਿਆ, ਮੈਂ ਕਹਿੰਦਾ ਵੀ ਕੋਈ ਕਸਰ ਹੀ ਨਹੀਂ ਰਹਿੰਦੀ, ਕੋਈ ਪਿੰਡ ਸਾਰਾ ਗਰਾਹੀ ਦੇਣ ਤੋਂ ਵਾਂਝਾ ਨਹੀਂ ਰਹਿੰਦਾ। ਇੱਥੇ ਟੋਕਰੀ 'ਚ ਰੋਜ਼ ਪੰਜਾਹ ਪੰਜਾਹ ਹਜ਼ਾਰ ਰੁਪਈਆ ਹੁੰਦਾ। ਸੰਗਤ ਨੂੰ ਖਵਾਈ ਦਾ ਵੀ ਬੜਾ, ਪਰ ਸੰਗਤ ਦਿੰਦੀ ਵੀ ਬਹੁਤ ਆ। ਇਸ ਕਰਕੇ ਹੋਲੇ ਮਹੱਲੇ ਦਾ ਹਰ ਸਾਲ ਅਸੀਂ ਸੱਤ ਦਿਨ ਲੰਗਰ ਲਾਉਂਦੇ ਆ। ਇਹ ਸੱਤ ਦਿਨ ਲੰਗਰ ਚੱਲਣਾ ਵਾ। ਅੱਠ ਤਰੀਕ ਤੋਂ ਸ਼ੁਰੂ ਕੀਤਾ ਸੀ ਤੇ ਚੌਦਾਂ ਤਰੀਕ ਸ਼ਾਮ ਨੂੰ ਚੁੱਕਣਾ ਵਾ। ਇਸ ਕਰਕੇ ਬੜੀ ਕਿਰਪਾ ਮਹਾਰਾਜ ਦੀ, ਜਿਸ ਦਿਨ ਤੋਂ ਸ਼ੁਰੂ ਕੀਤਾ ਸਾਡੇ ਨਗਰ ਦੀ ਰੇਲ ਫੇਰ ਹੋ ਰਹੀ ਆ, ਕੋਈ ਕਿਸੇ ਕਿਸਮ ਦੀ ਘਾਟ ਨਹੀਂ, ਬਹੁਤ ਵਧੀਆ ਲੱਗ ਰਿਹਾ। ਫਿਰ ਆਪ ਵੀ ਆਪਾਂ ਇਹੋ ਪ੍ਰਣ ਕੀਤਾ ਸੀ ਵੀ ਜਿੰਨੇ ਦਿਨ ਲੰਗਰ ਆ ਕੋਈ ਕੰਮ ਨਹੀਂ ਕਰਨਾ ਘਰਦਿਆਂ ਦਾ। ਘਰਦਿਆਂ ਨੂੰ ਕਹਿ ਤਾ ਮੈਨੂੰ ਉਨੇ ਦਿਨ ਕੋਈ ਕੰਮ ਨਹੀਂ ਕਹਿਣਾ, ਮੈਂ ਸਵੇਰੇ ਆ ਜਾਂਦਾ, ਸ਼ਾਮ ਨੂੰ ਜਾਣਾ, ਗਿਆਰਾਂ ਵਜੇ ਜਾਣਾ ਵਾਪਸ। ਇਹ ਕਰਕੇ ਸਾਥ ਸਾਰੀ ਸ- ਨਗਰ ਸਾਡੇ ਪਿੰਡ ਦਾ, ਮੇਰੇ ਲਾਗਲੇ ਪਿੰਡਾਂ ਦਾ, ਸ਼ਹਿਰ ਵਾਲਿਆਂ ਦਾ ਇੱਥੇ ਆਣ ਕੇ ਸੇਵਾ ਕਰਦੇ ਆ। ਮੈਂ ਉਹਨਾਂ ਦਾ ਵੀ ਧੰਨਵਾਦੀ ਆ ਜਿਹੜੇ ਇੱਥੇ ਆਣ ਕੇ ਸੇਵਾ ਕਰਦੇ ਆ। ਬੱਬੇ ਵਾਲੀ ਤੋਂ ਵੀ ਆ ਜਾਂਦੇ ਆ, ਭੁ- ਗੋਤਾਂ ਤੋਂ ਆ ਜਾਂਦੇ ਆ, ਹਰ ਪਿੰਡ ਤੋਂ ਇੱਥੇ ਸੇਵਾ ਕਰਦੇ, ਘਰਾਲੇ ਤੋਂ ਆਉਂਦੇ ਆ, ਬਹੁਤ ਆਨੰਦ ਆਉਂਦਾ। ਇਹ ਸੱਤ ਦਿਨ ਮੈਂ ਆਪਣੀ ਜ਼ਿੰਦਗੀ ਦੇ ਸਮਝਦਾ ਕਿ ਇਹ ਕੋਈ ਇਲਾਹੀ ਚੀਜ਼ ਆ, ਇਸ ਕਰਕੇ ਬੜਾ ਆਨੰਦ ਆਉਂਦਾ।
ਪਾਹੜਾ ਸਾਹਿਬ, ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਹੈ ਵੀ ਜਿਹੜੇ ਬੱਚੇ ਤੇ ਸੇਵਾ ਕਰਦੇ ਆ, ਉਹ ਸੁਣਿਆ ਵੀ ਉਹ ਅੱਛੀ ਅੱਛੀ ਜੌਬ ਕਰ ਚੁੱਕੇ ਆ, ਉਹ ਵਿਦੇਸ਼ਾਂ 'ਚ ਵੀ ਮੁੰਡੇ ਸੈੱਟ ਹੋ ਗਏ ਆ ਜੀ।
ਬੜੇ ਇੱਥੇ ਨਾ ਇੱਕ ਗੋਤਾਂ ਤੋਂ, ਮੇਰਾ ਖਿਆਲ ਉਦੋਂ ਸਾਡਾ ਦਸਵਾਂ ਲੰਗਰ ਸੀ, ਤੇ ਗੋਤਾਂ ਤੋਂ ਇੱਕ ਜੋੜੀ ਆਈ ਤੇ ਉਹ ਆਂਦੇ ਜੀ ਸਾਡੀ ਅਰਦਾਸ ਕਰੋ, ਪੰਦਰਾਂ ਸਾਲ ਸਾਡੇ ਘਰ ਬੱਚਾ ਨਹੀਂ ਹੋਇਆ। ਚਲੋ ਇੱਥੇ ਅਸੀਂ ਅਰਦਾਸ ਕੀਤੀ, ਸੰਗਤ ਦੀ ਅਰਦਾਸ ਜਿਹੜੀ ਆ ਤੁਹਾਨੂੰ ਪਤਾ ਗੁਰੂ ਵੀਹ ਵਿਸਵੇ ਆ, ਸੰਗਤ ਇੱਕ ਦਰਜਾ ਵੱਧ ਦਿੱਤਾ ਉਹਨੂੰ। ਉਹ ਸੰਗਤ 'ਤੇ ਅਸੀਂ ਬੇਨਤੀ ਕੀਤੀ, ਹੇ ਪਰਮਾਤਮਾ ਵਾਹਿਗੁਰੂ ਇਹਦੀ ਆਸਾ ਪੂਰੀ ਕਰ ਦੇ। ਉਹ ਕਿਰਪਾ ਹੋ ਗਈ ਗੁਰੂ ਦੀ, ਦੋ ਜੋੜੇ ਬੱਚੇ ਹੋਏ ਦੋ, ਉਹ ਕੱਲ੍ਹ ਵੀ ਲੈ ਕੇ ਆਏ ਸੀ, ਦੋ ਬੇਟੇ ਹੋਏ ਤੇ ਪੰਦਰਾਂ ਸਾਲਾਂ ਬਾਅਦ ਦੋ ਬੇਟੇ ਹੋਏ। ਫਿਰ ਉਹ ਆਏ ਇੱਥੇ ਰਸਤਾ ਚਾੜੀਆਂ, ਕੱਲ੍ਹ ਫੇਰ ਆਏ, ਪਿਆਰ ਲੈ ਕੇ ਗਏ। ਉਹ ਲੱਭਣ ਮੈਨੂੰ ਬਾਬਾ ਜੀ, ਮੈਂ ਕਿਹਾ ਬਾਬਾ ਜੀ ਨਹੀਂ ਗਾ, ਮੈਂ ਤੇ ਸੇਵਾ ਕਰਨ ਵਾਸਤੇ ਇੱਥੇ ਆ, ਮੇਰੀ ਡਿਊਟੀ ਲੱਗੀ ਆ, ਪਰ ਮੈਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਹੋਰ ਵੀ ਇੱਥੇ ਇੱਕ ਪੁਲਿਸ 'ਚ ਹੀ ਮੁਲਾਜ਼ਮ, ਉਹਨੇ ਵੀ ਇੱਥੇ ਅਰਦਾਸ ਕਰਾਈ, ਉਹਨੂੰ ਨੌਕਰੀ ਤੋਂ ਕੱਢਤਾ ਸੀ, ਉਹ ਦੁਬਾਰਾ ਉਹਦਾ ਕੰਮ ਆ ਰਿਹਾ, ਉਹ ਰੋਜ਼ਾਨਾ ਲੰਗਰ ਵਰਤਾਉਂਦਾ ਇੱਥੇ ਆਣ ਕੇ। ਕਈ ਬੰਦੇ ਬਾਹਰ ਚਲ ਗਏ ਅਰਦਾਸਾਂ ਕਰਾ ਕੇ। ਗੁਰੂ ਦੀ ਕਿਰਪਾ ਹੀ ਕੌਣ ਆ? ਇਹ ਪ੍ਰਮਾਤਮਾ ਵਾ, ਗੁਰੂ ਗੋਬਿੰਦ ਸਿੰਘ ਦੀ ਲੀਲਾ ਵਾ। ਉੱਥੇ ਇੱਥੇ ਘਾਟਾ ਨਹੀਂ ਕਿਸੇ ਚੀਜ਼ ਦਾ, ਜੋ ਇੱਥੇ ਮੰਗਦਾ ਸੰਗਤ ਉਹਨੂੰ ਮਿਲਦਾ, ਪਰ ਸੱਚੇ ਦਿਲੋਂ ਮੰਗੇ ਤੇ। ਇਸ ਕਰਕੇ ਬੜਾ ਆਨੰਦ ਆਉਂਦਾ। ਸਾਰੇ ਪਿੰਡ ਦਾ, ਇਲਾਕੇ ਦਾ ਮੈਂ ਧੰਨਵਾਦੀ ਹਾਂ ਵੀ ਜਿਹੜੇ ਨਾਲ ਜੋ ਨਿੱਕੇ ਬੱਚੇ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਇੱਥੇ ਸੇਵਾ ਕਰਦੇ ਆ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਅਸੀਂ ਤਾਂ ਇੱਥੇ ਬਹਿਣ ਵਾਲੇ ਹੀ ਆ, ਧਿਆਨ ਹੀ ਰੱਖਣਾ, ਸੇਵਾ ਇਹੋ ਹੀ ਕਰਦੇ ਪਿੰਡ ਵਾਲੇ ਹੀ। ਇਸ ਕਰਕੇ ਬਹੁਤ ਮਜ਼ਾ ਆਉਂਦਾ। ਗੁਰੂ ਮਹਾਰਾਜ ਗੜੀ ਇਹੋ ਪ੍ਰਾਰਥਨਾ ਕਰੀਦੀ ਆ ਕਿ ਜਿੰਨਾ ਚਿਰ ਜ਼ਿੰਦਗੀ ਆ ਗੁਰੂ ਮਹਾਰਾਜ ਇਹ ਸਾਡੇ ਕੋਲ ਸੇਵਾ ਲੈਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।